ਸ਼ੇਰ ਖੁੰਖਾਰ ਲੋਕੋ, ਲੋ ਖੁੰਖਾਰ ਸ਼ੇਰਾਂ ਜਿਹੀ ਕੁਸ਼ਤੀ ਇਸ ਸਮੇਂ ਅਖਾੜੇ ਦੇ ਦਰਮਿਆਨ ਹੈ। ਲਓ ਲੱਗਦਾ ਹੋਇਆ ਜ਼ੋਰ ਕਿ ਮਾਰਨ ਬੈਠਕਾਂ ਚੱਕਣ ਵੇਟ, ਲੱਗੇ ਨਾ ਕਿਸੇ ਦੇ ਸੱਟ ਫੇਟ, ਡੌਲੇ ਉੱਤੇ ਪਵਾਉਣ ਤੇ।
ਹਾਂਜੀ, ਆਵੇ ਅਖਾੜੇ 'ਚ ਹੈਦਰ ਹੁਸ਼ਿਆਰਪੁਰ ਤੇ ਭੋਲਾ ਰੋਹਤਕ। ਮੱਲ ਜੀ ਆਓ ਅਖਾੜੇ 'ਚ। 1 ਮਿੰਟ ਦਾ ਟਾਈਮ ਹੈ ਮੱਲ ਜੀ, ਕਿਉਂਕਿ ਇੱਧਰ ਥੋੜ੍ਹਾ ਜਿਹਾ ਆਰਗੇਨਾਈਜ਼ ਕਮੇਟੀ ਦੇ ਵੱਲੋਂ ਬੇਨਤੀ
ਹੈ। ਉਹ ਆਪਣੀ ਟੀਮ ਦੇ ਨਾਲ ਪਹੁੰਚਾ ਹੈ। ਇੱਕ ਵਾਰੀ ਅੱਗੇ ਲੈ ਕੇ ਜਾਇਓ ਇਹਨਾਂ ਨੂੰ, ਅੱਗੇ ਉੱਥੇ ਲੈ ਕੇ ਜਾਇਓ। ਬਹੁਤ ਹੀ ਅੱਛੇ ਸੋਸ਼ਲ ਮੀਡੀਆ ਤੇ ਬਹੁਤ ਹੀ ਵਰਕ ਕਰ ਰਿਹਾ ਹੈ, ਅੱਛੀਆਂ ਅੱਛੀਆਂ ਸੇਵਾਵਾਂ ਨਿਭਾ ਰਿਹਾ ਹੈ। ਆਉਣ ਵਾਲੇ ਯੂਥ ਲਈ ਬਹੁਤ ਵੱਡਾ ਇਹ ਮੋਟੀਵੇਸ਼ਨ ਦੇ ਰਿਹਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਦੀਪੇ ਲਈ ਚੱਬੇਵਾਲ ਵਾਲੇ ਲਈ। Thank you, ਬਹੁਤ ਧੰਨਵਾਦ ਹੈ। ਘੁੰਮਣ ਸਾਹਿਬ।
ਬਹੁਤ ਵਧੀਆ। ਇੱਧਰ ਸਾਡਾ ਭਰਾ ਹੈ ਦੀਪਾ ਚੱਬੇਵਾਲ, ਇੱਕ ਜਿਹੜਾ ਹੈ ਯੂਥ ਨੂੰ ਬਹੁਤ ਵਧੀਆ ਸੁਨੇਹਾ ਦੇ ਰਿਹਾ। ਉਧਰ ਮੰਗੀ ਤੇ ਨਾਲ ਖੜਕਾ ਦੜਕਾ ਬਹੁਤ ਵਧੀਆ ਅਖਾੜੇ 'ਚ। ਅਰਸ਼ ਬਾਬਾ ਫਲਾਹੀ, ਬਹੁਤ ਹੀ ਵਧੀਆ ਜਿਹੜੀ ਕੁਸ਼ਤੀ ਅਖਾੜੇ 'ਚ ਚੱਲਦੀ ਹੋਈ। ਉੱਠ ਦੇ ਨਾਲ ਖੇਡ ਤਾਂ ਸਹੀ, ਪਰ ਮੈਂ ਇੱਥੇ ਗੱਲ ਕਰਾਂਗਾ ਕਿ ਕਰਕੇ ਮਿਹਨਤ ਹੈ, ਸਰੀਰ ਫਿੱਟ ਕਰਿਆ, ਕਿਤੇ ਰਹਿਣ ਨਹੀਂ ਦਿੱਤਾ ਵਾਧੂ ਚੰਮ ਨੂੰ।
ਸਲਮਾਨ ਪਹਿਲਵਾਨ ਪੱਟੀ ਅਖਾੜੇ ਨੂੰ ਸਲਾਮੀ ਦਿਓ।
ਮੇਰੇ ਸੱਜੇ ਪਾਸੇ ਜਿਹੜੇ ਵੀਰ ਨੇ, ਬੱਚੇ ਨੇ, ਇਹ ਥੋੜ੍ਹੇ
ਜਿਹੜੀਆਂ ਦੇਖਣ ਯੋਗ ਹੋਣਗੀਆਂ।
ਹਾਂਜੀ ਵੀਰੇ। ਭਾਈ ਮਗਰ ਆਇਓ ਯਾਰ। ਓ ਰੁਕ ਜਾਓ, ਰੁਕ ਜਾਓ।
ਇੱਕ ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ।
ਉਹਨਾਂ ਦੇ ਦਿਲ ਤੋਂ ਧੰਨਵਾਦ ਕਰਦਾ ਹੋਇਆ ਅੱਜ ਦੀ ਜਿਹੜੀ ਕੁਸ਼ਤੀ ਹੈ ਬਹੁਤ ਵਧੀਆ। ਇੱਕ ਪਾਸੇ ਮੰਗੀ ਘੁਲੇਗਾ ਅਖਾੜਾ ਔਰ ਦੂਸਰੇ ਪਾਸੇ ਅਖਾੜੇ ਪਾਤਸ਼ਾਹ ਦੇ ਵਿੱਚ ਜਿਹੜੀ ਕੁਸ਼ਤੀ ਅਰਸ਼ ਬਾਬਾ ਫਲਾਹੀ ਦੇ ਨਾਲ ਮੰਗੀ।
ਇੱਧਰ ਦੇਖੋ ਜੀ।
ਠੀਕ ਹੈ ਜੀ। ਕਰ ਗਿਆ, ਕੋਈ ਗੱਲ ਨਹੀਂ। ਮੰਗੀ ਆਓ, ਕਰਾਓ ਕੁਸ਼ਤੀ, ਬਹੁਤ ਹੀ ਵਧੀਆ। ਆਹ ਜਿਹੜੀ ਕੁਸ਼ਤੀ ਹੈ, ਇੱਕ ਪਾਸੇ ਭਾਰੀ ਸਰੀਰ ਹੈ ਨੌਜਵਾਨ ਦਾ, ਇਹ ਅਰਸ਼ ਹੈ ਬਾਬਾ ਫਲਾਹੀ ਅਖਾੜੇ ਦੇ ਵਿੱਚ। ਵਧੀਆ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਨਾਲ, ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ ਸ਼ੌਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਸਤਿੰਦਰ ਸਰਤਾਜ ਦਾ ਪਿੰਡ ਨਜ਼ਦੀਕ।
ਪਲੀਜ਼ ਥੋੜ੍ਹਾ ਜਿਹਾ ਖੱਬੇ ਪਾਸੇ ਹੋ ਜਾਓ।
ਮੰਗੀ ਭਲਵਾਨ ਜੀ।
ਗੁਲਾਬ ਭਾਟੇ ਦੇ ਨਾਲ ਕਿਹੜਾ ਮੱਲ ਹੈ?
ਹਾਂਜੀ, ਕਮਲ ਚੀਮਾ ਜੀ, ਇੱਧਰਲੇ ਪਾਸੇ ਆਓ। ਲੱਭਾ ਬਾਈ ਹੁਣੀ, ਕੀਰੀ ਭਰਾ ਹੁਣੀ, ਬੱਲੀ ਚੀਮਾ ਜੀ, ਹਨੀ ਬਜਰੋੜ, ਨਾਲ ਸਾਡੇ ਪਾਲੀ ਬਾਜੀ ਹੁਣੀ, ਜੀਤੂ ਪੰਡੋਰੀ, ਹੈਪੀ ਤਾਜੋਵਾਲ, ਦੀਪਾ ਚੱਬੇਵਾਲ, ਸਾਰੇ ਵੀਰ ਆ ਕੇ ਆ ਫੋਟੋ ਖਿੱਚ ਲੈ ਮੇਰਾ ਵੀਰ। ਮੰਗੀ ਹੁਸ਼ਿਆਰਪੁਰ। ਹਾਂ, ਰਵੀ ਚੱਬੇਵਾਲ ਤੇ ਲਵ ਅਗਵਾਈ ਤੇ ਕੁਸ਼ਤੀ ਸ਼ੁਰੂ ਕਰ ਦਿਓ। ਕਮਲ ਭਾਜੀ ਆਓ ਯਾਰ ਸਾਰੇ।